ਸਾਧ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਤੇ ਭਾਈ ਮਰਦਾਨਾ ਜੀ ਤੇ ਨਾਲ ਭਾਈ ਬਾਲਾ ਜੀ ਇੱਕ ਦੇਸ਼ ਵਿੱਚ ਪਹੁੰਚੇ ਹੈ, ਜਿੱਥੇ ਮੁੱਖ ਰੂਪ ਨਾਲ ਇਸਤਰੀਆਂ ਦਾ ਬੋਲਬਾਲਾ ਹੈ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਬੰਗਾਲ ਦੇ ਵਿੱਚ ਜਿੱਥੇ ਢਾਕੇ ਦਾ ਇਲਾਕਾ ਹੈ, ਉੱਥੇ ਕਾਮਰੂਪ ਦੇਸ਼ ਵਿੱਚ ਪਹੁੰਚੇ ਹੈ। ਭਾਈ ਮਰਦਾਨਾ ਜੀ ਉੱਥੇ ਪਹੁੰਚਦਿਆਂ ਹੀ ਗੁਰੂ ਸਾਹਿਬ ਜੀ ਨੂੰ ਕਹਿੰਦੇ, "ਮਹਾਰਾਜ, ਮੈਨੂੰ ਇੱਕ ਵਾਰ ਇਸ ਨਗਰ ਦੇ ਵਿੱਚ ਜਾ ਲੈਣ ਦਿਓ।" ਗੁਰੂ ਮਹਾਰਾਜ ਕਹਿੰਦੇ, "ਮਰਦਾਨਿਆ, ਇਸ ਨਗਰ ਦੇ ਵਿੱਚ ਨਾ ਜਾਈਂ, ਇਹ ਤੇਰੇ ਵਾਸਤੇ ਭਲਾ ਨਹੀਂ, ਇਹ ਸੁਖਦਾਈ ਨਹੀਂ ਹੋਏਗਾ।" ਪਰ ਜਦੋਂ ਭਾਈ ਮਰਦਾਨਾ ਜੀ ਨੇ ਬਹੁਤੀ ਜਿੱਦ ਕੀਤੀ ਤਾਂ ਗੁਰੂ ਸਾਹਿਬ ਕਹਿੰਦੇ, "ਜਾ ਵੇਖ ਆ, ਜਿਵੇਂ ਤੇਰੀ ਮਰਜ਼ੀ।" ਭਾਈ ਮਰਦਾਨਾ ਜੀ ਉਸ ਨਗਰ ਵਿੱਚ ਜਾਂਦੇ ਨੇ ਤੇ ਉੱਥੇ ਚਾਰ ਕੁ ਇਸਤਰੀਆਂ ਬੈਠੀਆਂ ਹੋਈਆਂ ਸਨ। ਉਹ ਚਾਰੋਂ ਹੀ ਭਾਈ ਮਰਦਾਨਾ ਜੀ ਨੂੰ ਆਪਣੇ ਵੱਸ ਵਿੱਚ ਕਰਨਾ ਚਾਹੁੰਦੀਆਂ ਸਨ, ਪਰ ਉਹਨਾਂ ਦੇ ਵਿੱਚੋਂ ਇੱਕ ਇਸਤਰੀ ਬਹੁਤ ਛੇਤੀ ਦੇ ਨਾਲ ਉੱਠ ਕੇ ਭਾਈ ਮਰਦਾਨਾ ਜੀ ਦੇ ਗਲ ਦੇ ਵਿੱਚ ਇੱਕ ਤਵੀਤ ਪਾ ਦਿੰਦੀ ਹੈ ਤੇ ਉੱਥੇ ਖੜ੍ਹ ਕੇ ਹੀ ਮੰਤਰ ਪੜ੍ਹ ਦਿੰਦੀ ਹੈ। ਮੰਤਰ ਪੜ੍ਹਦਿਆਂ ਹੀ ਭਾਈ ਮਰਦਾਨਾ ਜੀ ਇਨਸਾਨ ਤੋਂ ਭੇਡੂ ਦੇ ਰੂਪ ਵਿੱਚ ਆ ਜਾਂਦੇ ਨੇ। ਸਾਧ ਸੰਗਤ ਜੀ, ਇੱਕ ਗੱਲ ਹਮੇਸ਼ਾ ਆਪਣੀ ਜ਼ਿੰਦਗੀ ਵਿੱਚ ਚੇਤੇ ਰੱਖਿਓ, ਜਿਹੜਾ ਕਾਮ ਹੈ ਨਾ, ਕਾਮ ਬੰਦੇ ਨੂੰ ਭੇਡੂ ਬਣਾ ਦਿੰਦਾ ਹੈ। ਜਿਨ੍ਹਾਂ ਲੋਕਾਂ ਦੀ ਜ਼ਿੰਦਗੀ ਵਿੱਚ ਬਹੁਤੇ ਵਿਕਾਰ ਹੋ ਜਾਂਦੇ ਨੇ, ਉਹਨਾਂ ਦੀਆਂ ਸ਼ਕਲਾਂ, ਸਾਧ ਸੰਗਤ ਜੀ, ਭੇਡੂ ਵਰਗੀਆਂ ਹੋ ਜਾਂਦੀਆਂ ਨੇ। ਉਹਨਾਂ ਦਾ ਸੁਭਾਅ ਚਿੜਚਿੜਾ ਹੋ ਜਾਂਦਾ। ਜਿਹੜਾ ਅੰਦਰ ਬੰਦੇ ਦੇ ਕਾਮ ਰੂਪੀ ਭੇਡੂ ਬੈਠਾ ਹੋਇਆ ਹੈ, ਉਹ ਫਿਰ ਵਾਸ਼ਨਾ ਵਿੱਚ ਗ੍ਰਸਤ ਬੰਦੇ ਨੂੰ ਟਿਕਣ ਨਹੀਂ ਦਿੰਦਾ, ਭਜਾਈ ਫਿਰਦਾ ਹੈ। ਸਾਧ ਸੰਗਤ ਜੀ, ਬੰਦਾ ਉਂਝ ਆਪਣੇ ਜੀਵਨ ਵਿੱਚ ਸਭ ਕੁਝ ਲੁਕਾਉਣ ਨੂੰ ਫਿਰਦਾ ਹੈ, ਪਰ ਬੰਦਾ ਆਪਣਾ ਚਿਹਰਾ ਕਿਵੇਂ ਲੁਕਾਏਗਾ? ਸਾਧ ਸੰਗਤ ਜੀ, ਜਿਹੜਾ ਚਿਹਰਾ ਹੈ ਬੰਦੇ ਦਾ, ਉਹ ਇੱਕ ਆਈਨਾ ਹੈ ਤੇ ਬੜੇ ਲੋਕ ਇਹੋ ਜਿਹੇ ਨੇ ਜਿਹੜੇ ਚਿਹਰਾ ਦੇਖ ਕੇ ਅੰਦਾਜ਼ਾ ਲਾ ਲੈਂਦੇ ਨੇ। ਜਿਵੇਂ ਸਾਧ ਸੰਗਤ ਜੀ, ਕਿਸੇ ਨਾਮ ਜਪਣ ਵਾਲੇ ਨੂੰ ਵੇਖਿਓ, ਉਹਨਾਂ ਦੇ ਨੇਤਰ ਸੰਤੋਖ ਨਾਲ ਭਰੇ ਹੁੰਦੇ ਨੇ, ਉਹਨਾਂ ਦੇ ਨੇਤਰ ਰੱਜੇ ਹੁੰਦੇ ਨੇ। ਤੇ ਜਿਹੜੇ ਬੰਦੇ ਲਾਲਚੀ ਨੇ, ਕ੍ਰੋਧੀ ਨੇ, ਕਾਮ ਵਾਸਨਾ ਵਿੱਚ ਫਸੇ ਹੋਏ ਨੇ, ਉਹਨਾਂ ਦੀਆਂ ਅੱਖਾਂ ਵੀ ਲੋਭ ਲਾਲਚ ਨਾਲ ਭਰੀਆਂ ਹੁੰਦੀਆਂ ਨੇ। ਸੋ ਸਾਧ ਸੰਗਤ ਜੀ, ਭਾਈ ਮਰਦਾਨਾ ਜੀ ਦਾ ਸਰੀਰ ਉਹਨਾਂ ਨੇ ਇੱਕ ਭੇਡੂ ਦੇ ਵਿੱਚ ਤਬਦੀਲ ਕਰ ਦਿੱਤਾ। ਅੰਦਰ ਭਾਈ ਮਰਦਾਨਾ ਜੀ ਨੂੰ ਭੇਡੂ ਵਿੱਚ ਪਤਾ ਤਾਂ ਹੈ ਵੀ ਮੈਂ ਮਰਦਾਨਾ ਹਾਂ ਤੇ ਮੇਰੇ ਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਹਨ, ਪਰ ਭਾਈ ਮਰਦਾਨਾ ਜੀ ਹੁਣ ਕੁਝ ਬੋਲ ਨਹੀਂ ਸਕਦੇ, ਕੁਝ ਕਹਿ ਨਹੀਂ ਸਕਦੇ, ਬਸ ਅੰਦਰ ਹੀ ਅੰਦਰ ਅਰਦਾਸ ਕਰ ਸਕਦੇ ਨੇ। ਹੁਣ ਭਾਈ ਮਰਦਾਨਾ ਜੀ ਨੂੰ ਚੇਤੇ ਆਉਂਦਾ ਹੈ ਵੀ ਮੈਂ ਗੁਰੂ ਸਾਹਿਬ ਜੀ ਦਾ ਬਚਨ ਨਹੀਂ ਮੰਨਿਆ। ਜੇ ਬਚਨ ਮੰਨਿਆ ਹੁੰਦਾ ਤਾਂ ਮੈਂ ਇੱਥੇ ਫਸਦਾ ਨਾ, ਕਿਉਂਕਿ ਗੁਰੂ ਸਾਹਿਬ ਜੀ ਨੇ ਮਨ੍ਹਾ ਕੀਤਾ ਸੀ ਵੀ ਮਰਦਾਨਿਆ, ਇਹ ਸ਼ਹਿਰ ਤੇਰੇ ਵਾਸਤੇ ਸੁਖਦਾਈ ਨਹੀਂ, ਇਸ ਸ਼ਹਿਰ ਵਿੱਚ ਨਾ ਜਾ। ਪਰ ਮੈਂ ਜਿੱਦ ਕੀਤੀ ਤੇ ਮੈਂ ਗੁਰੂ ਸਾਹਿਬ ਜੀ ਦਾ ਬਚਨ ਨਹੀਂ ਮੰਨਿਆ।
ਇਹ ਜਿਹੜਾ ਵੀ ਦੁੱਖ ਮਿਲ ਰਿਹਾ ਹੈ, ਇਹ ਮੈਨੂੰ ਮੇਰੇ ਕਰਕੇ ਹੀ ਮਿਲ ਰਿਹਾ। ਸੋ ਭਾਈ ਮਰਦਾਨਾ ਜੀ ਉੱਥੇ ਗੁਰੂ ਸਾਹਿਬ ਜੀ ਨੂੰ ਯਾਦ ਕਰਦੇ ਨੇ ਤੇ ਗੁਰੂ ਮਹਾਰਾਜ ਫਿਰ ਉੱਥੇ ਆ ਕੇ ਭਾਈ ਮਰਦਾਨਾ ਜੀ ਨੂੰ ਛੁਡਾ ਲੈਂਦੇ ਨੇ ਤੇ ਉਹਨਾਂ ਇਸਤਰੀਆਂ ਨੂੰ ਦੰਡ ਦਿੰਦੇ ਨੇ। ਸਾਧ ਸੰਗਤ ਜੀ, ਜਦੋਂ ਗੁਰੂ ਸਾਹਿਬ ਉੱਥੇ ਭਾਈ ਮਰਦਾਨਾ ਜੀ ਨੂੰ ਛੁਡਾਉਣ ਵਾਸਤੇ ਪਹੁੰਚੇ ਸੀ, ਤਾਂ ਉਹਨਾਂ ਬੀਬੀਆਂ ਨੇ ਗੁਰੂ ਸਾਹਿਬ ਜੀ ਨੂੰ ਵੀ ਭੇਡੂ ਬਣਾਉਣ ਦੀ ਕੋਸ਼ਿਸ਼ ਕੀਤੀ ਸੀ। ਬਹੁਤ ਜੰਤਰ ਮੰਤਰ ਪੜ੍ਹੇ ਸੀ ਉਹਨਾਂ ਨੇ, ਪਰ ਸਾਧ ਸੰਗਤ ਜੀ, ਕੋਈ ਅਸਰ ਨਹੀਂ ਪਿਆ ਗੁਰੂ ਸਾਹਿਬ ਜੀ ਤੇ। ਸੋ ਬਾਅਦ ਵਿੱਚ ਉਹਨਾਂ ਦੇ ਪਤੀਆਂ ਨੇ ਤੇ ਉਹਨਾਂ ਇਸਤਰੀਆਂ ਨੇ ਗੁਰੂ ਸਾਹਿਬ ਜੀ ਤੋਂ ਮਾਫੀ ਮੰਗੀ। ਮਹਾਰਾਜ ਜੀ ਨੇ ਉਹਨਾਂ ਨੂੰ ਫਿਰ ਗਿਆਨ ਦਿੱਤਾ ਵੀ ਇੱਥੇ ਧਰਮਸ਼ਾਲ ਬਣਵਾਓ, ਧਰਮਸ਼ਾਲ ਦੇ ਵਿੱਚ ਕੀਰਤਨ ਕਰੋ, ਨਾਮ ਜਪੋ, ਗੁਰਬਾਣੀ ਪੜ੍ਹੋ ਤੇ ਸੱਚੀ ਸੁੱਚੀ ਕਿਰਤ ਕਰਕੇ ਵੰਡ ਕੇ ਛਕੋ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਉੱਥੇ ਰਾਤ ਰਹੇ ਤੇ ਅੱਗੋਂ ਹੁਣ ਕਥਾ ਆਰੰਭ ਹੁੰਦੀ ਹੈ। ਸੋ ਧੰਨ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੇ ਭਾਈ ਮਰਦਾਨਾ ਜੀ, ਭਾਈ ਬਾਲਾ ਜੀ ਨੇ ਉਸ ਥਾਂ ਤੇ ਰਾਤ ਕੱਟੀ। ਜਦੋਂ ਅੰਮ੍ਰਿਤ ਵੇਲਾ ਹੋਇਆ ਤਾਂ ਉੱਥੇ ਦੀਆਂ ਜਿਹੜੀ ਜਾਦੂਗਰਨੀਆਂ ਸੀ, ਉਹ ਆਪਣੇ ਇਸ਼ਟ ਨੂੰ ਪੂਜਣ ਵਾਸਤੇ ਅੰਮ੍ਰਿਤ ਵੇਲੇ ਸ਼ੰਖ ਵਜਾਉਂਦੀਆਂ ਸੀ। ਜਦੋਂ ਉੱਥੇ ਪੂਜਾ ਕਰਕੇ ਸਾਰਿਆਂ ਦੀ ਗੱਲਬਾਤ ਹੋਈ ਤਾਂ ਇੱਕ ਦੂਜੇ ਨਾਲ ਗੱਲਾਂ ਕਰਦੀਆਂ ਨੇ ਵੀ ਸਾਡੇ ਦੇਸ਼ ਦੇ ਵਿੱਚ ਇੱਕ ਸੰਤ ਆਏ ਨੇ, ਉਹਨਾਂ ਸੰਤਾਂ ਤੇ ਕੋਈ ਵੀ ਜਾਦੂ ਨਹੀਂ ਚੱਲਦਾ। ਤੇ ਸਾਧ ਸੰਗਤ ਜੀ, ਜਾਦੂ ਟੂਣੇ ਕਰਨ ਵਾਲੇ ਉਹਨਾਂ ਤੋਂ ਬਹੁਤ ਡਰਦੇ ਨੇ ਜਿਨ੍ਹਾਂ ਤੇ ਉਹਨਾਂ ਦਾ ਜਾਦੂ ਨਹੀਂ ਚੱਲਦਾ। ਉਹ ਲੋਕ ਉਸ ਨੂੰ ਆਪਣਾ ਵੱਡਾ ਮੰਨਦੇ ਨੇ। ਸੋ ਸਾਰੇ ਨਗਰ ਦੇ ਵਿੱਚ, ਸਾਰੇ ਦੇਸ਼ ਦੇ ਵਿੱਚ ਇਹ ਗੱਲ ਪ੍ਰਸਿੱਧ ਹੋ ਗਈ ਵੀ ਜਿਹੜੇ ਸਾਧੂ ਆਏ ਨੇ, ਉਹਨਾਂ ਤੇ ਕੋਈ ਜਾਦੂ ਨਹੀਂ ਚੱਲਦਾ, ਬਲਕਿ ਉਹਨਾਂ ਨੇ ਤਾਂ ਦੋ ਜਾਦੂਗਰਨੀਆਂ ਦੇ ਸਰੀਰ ਹੀ ਬਦਲ ਦਿੱਤੇ। ਇੱਕ ਨੂੰ ਕੁੱਤੀ ਬਣਾ ਦਿੱਤਾ ਤੇ ਇੱਕ ਨੂੰ ਭੇਡੂ ਬਣਾ ਦਿੱਤਾ। ਤੇ ਬਿਨਾਂ ਮੰਤਰ ਪੜ੍ਹੇ ਉਹਨਾਂ ਜਾਦੂਗਰਨੀਆਂ ਦੇ ਸਰੀਰ ਫੇਰ ਇਨਸਾਨੀ ਰੂਪ ਵਿੱਚ ਕਰ ਦਿੱਤੇ। ਉਹਨਾਂ ਦੀ ਤਾਂ ਨਜ਼ਰ ਦੇ ਵਿੱਚ ਹੀ ਕਰਾਮਾਤ ਹੈ, ਜਿਸ ਤੇ ਉਹ ਅੱਖ ਭਰ ਕੇ ਵੇਖ ਲੈਣ, ਉਸ ਦਾ ਜੀਵਨ ਬਦਲ ਕੇ ਰੱਖ ਸਕਦੇ ਨੇ। ਹੁਣ ਆ ਜਾਦੂਗਰਨੀਆਂ ਤਾਂ ਮੰਤਰ ਪੜ੍ਹ ਕੇ ਕਿਸੇ ਦਾ ਸਰੀਰ ਬਦਲਦੀਆਂ ਸਨ ਤੇ ਸਰੀਰ ਨੂੰ ਵਾਪਿਸ ਉਸੇ ਰੂਪ ਵਿੱਚ ਲਿਆਂਦੀਆਂ ਸਨ। ਪਰ ਲੋਕ ਗੱਲਾਂ ਕਰਦੇ ਨੇ, ਆਪਸ ਵਿੱਚ ਕਹਿੰਦੇ ਨੇ ਵੀ ਜਿਹੜੇ ਸਾਧੂ ਆਏ ਨੇ, ਉਹ ਤਾਂ ਮੰਤਰ ਵੀ ਨਹੀਂ ਪੜ੍ਹਦੇ, ਉਹ ਤਾਂ ਸਿਰਫ ਅੱਖਾਂ ਦੇ ਨਾਲ ਦੇਖ ਕੇ ਹੀ ਕਿਸੇ ਦਾ ਰੂਪ ਬਦਲ ਦਿੰਦੇ ਨੇ। ਸੋ ਸਾਰੇ ਪਾਸੇ ਇਹ ਖਬਰ ਪਹੁੰਚ ਗਈ ਵੀ ਸਾਡੇ ਨਗਰ ਦੇ ਵਿੱਚ ਇੱਕ ਸੰਤ ਆਏ ਨੇ। ਤਾਂ ਢਾਕੇ ਦੀਆਂ ਜਿੰਨੀਆਂ ਵੀ ਜਾਦੂਗਰਨੀਆਂ ਸੀ ਤੇ ਢਾਕੇ ਦੀ ਜਿੰਨੀ ਵੀ ਸੰਗਤ ਸੀ, ਉਹ ਸਾਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆ ਗਈ।
ਤੇ ਉਹ ਖਾਲੀ ਹੱਥ ਨਹੀਂ ਆਏ, ਬਹੁਤ ਸਾਰੀਆਂ ਭੇਟਾਵਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਲੈ ਕੇ ਆਏ। ਤੇ ਸਾਧ ਸੰਗਤ ਜੀ, ਉਹ ਜਿਹੜੀਆਂ ਜਾਦੂਗਰਨੀਆਂ ਸੀ, ਉਹ ਆਪਣੇ ਪਰਿਵਾਰਾਂ ਸਮੇਤ ਗੁਰੂ ਸਾਹਿਬ ਜੀ ਨੂੰ ਬੇਨਤੀਆਂ ਕਰਦੀਆਂ ਨੇ, ਮਹਾਰਾਜ, ਸਾਨੂੰ ਪਰਿਵਾਰ ਸਮੇਤ ਹੀ ਆਪਣੀ ਸਿੱਖੀ ਬਖਸ਼ ਦਿਓ। ਹੁਣ ਅੱਜ ਕੱਲ੍ਹ ਜਿਵੇਂ ਸਾਧ ਸੰਗਤ ਜੀ ਆਪਾਂ ਖੰਡੇ ਬਾਟੇ ਦਾ ਅੰਮ੍ਰਿਤ ਛਕਦੇ ਹਾਂ, ਉਸ ਵਕਤ ਗੁਰੂ ਨਾਨਕ ਸੱਚੇ ਪਾਤਸ਼ਾਹ ਚਰਨ ਪਹੁਲ ਦਿੰਦੇ ਸੀ। ਇੱਕ ਥਾਲ ਦੇ ਵਿੱਚ ਜਲ ਪਾ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਉਹਦੇ ਵਿੱਚ ਚਰਨ ਰੱਖਿਆ ਕਰਦੇ ਤੇ ਸਤਿਗੁਰੂ ਦੇ ਚਰਨਾਂ ਵਾਲਾ ਜਲ ਜਿਹੜਾ ਵੀ ਛਕਦਾ ਸੀ, ਉਹਨੂੰ ਸਿੱਖੀ ਪ੍ਰਾਪਤ ਹੁੰਦੀ ਸੀ। ਤੇ ਕਹਿੰਦੇ ਨੇ, ਉਹਨਾਂ ਜਾਦੂਗਰਨੀਆਂ ਨੇ ਤੇ ਉਹਨਾਂ ਦੇ ਪਰਿਵਾਰਾਂ ਨੇ, ਸਾਰਿਆਂ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਚਰਨ ਪਹੁਲ ਲੈ ਲਈ। ਤੇ ਜਿਹੜਾ ਜਿਹੜਾ ਗੁਰੂ ਸਾਹਿਬ ਜੀ ਦੇ ਕੋਲ ਆਪਣੇ ਕਰਮਾਂ ਦੀ ਮਾਫ਼ੀ ਮੰਗਦਾ ਗਿਆ, ਗੁਰੂ ਮਹਾਰਾਜ ਉਹਨਾਂ ਦੇ ਕਰਮ ਮਾਫ਼ ਕਰਦੇ ਰਹੇ, ਉਹਨਾਂ ਦੇ ਪਾਪ ਮਾਫ਼ ਕਰਦੇ ਰਹੇ ਤੇ ਕੱਟਦੇ ਗਏ। ਸਾਧ ਸੰਗਤ ਜੀ, ਬੰਗਾਲ ਦੀ ਧਰਤੀ ਤੇ ਢਾਕੇ ਦੇ ਵਿੱਚ ਅੱਜ ਵੀ ਉੱਥੇ ਕੁਝ ਇਹੋ ਜਿਹੇ ਪਰਿਵਾਰ ਨੇ ਜਿਹੜੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਸਮੇਂ ਤੋਂ ਲੈ ਕੇ ਹੁਣ ਤੱਕ ਵੀ ਸਿੱਖੀ ਵਿੱਚ ਹਨ। ਸੋ ਉੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉੱਥੋਂ ਦੇ ਲੋਕਾਂ ਨੂੰ ਇਹ ਉਪਦੇਸ਼ ਦਿੱਤਾ ਵੀ ਭਾਈ, ਇੱਥੇ ਧਰਮਸ਼ਾਲ ਬਣਵਾਓ, ਭਾਵ ਗੁਰਦੁਆਰਾ ਬਣਵਾਓ। ਇਸ ਗੁਰਦੁਆਰੇ ਦੇ ਵਿੱਚ ਬਹਿ ਕੇ ਨਾਮ ਜਪਿਆ ਕਰੋ, ਕੀਰਤਨ ਕਰਿਆ ਕਰੋ ਤੇ ਸਾਰੇ ਮਿਲ ਕੇ ਸੰਗਤ ਕਰਿਆ ਕਰੋ। ਸਾਧ ਸੰਗਤ ਜੀ, ਇਹਨੂੰ ਕਹਿੰਦੇ ਨੇ ਕਿਰਪਾ ਦ੍ਰਿਸ਼ਟੀ। ਮਹਾਰਾਜ ਜੀ ਨੇ ਕਿਰਪਾ ਦ੍ਰਿਸ਼ਟੀ ਨਾਲ ਉੱਥੋਂ ਦੀਆਂ ਜਾਦੂਗਰਨੀਆਂ ਨੂੰ, ਜਿਹੜੀਆਂ ਲੋਕਾਂ ਤੇ ਜਾਦੂ ਟੂਣੇ ਕਰਦੀਆਂ ਹੁੰਦੀਆਂ ਸੀ, ਜਿਹੜੀ ਲੋਕਾਂ ਨੂੰ ਭੇਡੂ ਬਣਾ ਦਿੰਦੀਆਂ ਸੀ, ਮਹਾਰਾਜ ਜੀ ਨੇ ਉਹਨਾਂ ਨੂੰ ਕੀਰਤਨ ਕਰਨ ਤੇ ਲਾ ਦਿੱਤਾ। ਹੁਣ ਉਹ ਜਾਦੂਗਰਨੀਆਂ ਅੱਜ ਕੀਰਤਨ ਕਰ ਰਹੀਆਂ ਨੇ, ਉਹੀ ਜਾਦੂਗਰਨੀਆਂ ਸੰਗਤ ਵਿੱਚ ਬੈਠ ਕੇ ਨਾਮ ਜਪ ਰਹੀਆਂ ਨੇ ਤੇ ਉਹੀ ਜਾਦੂਗਰਨੀਆਂ ਅੱਜ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਸਿੱਖ ਬਣ ਕੇ ਸਿੱਖੀ ਦਾ ਪ੍ਰਚਾਰ ਕਰ ਰਹੀਆਂ ਨੇ। ਸੋ ਕਹਿੰਦੇ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉੱਥੇ ਫਿਰ 5 ਦਿਨ ਵਾਸਤੇ ਰਹੇ ਤੇ 5 ਦਿਨਾਂ ਬਾਅਦ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਭਾਈ, ਸਾਨੂੰ ਇਸ ਬੰਗਾਲ ਦੀ ਧਰਤੀ ਤੋਂ ਚੱਲਣ ਦੀ ਆਗਿਆ ਬਖਸ਼ੋ। ਸਾਧ ਸੰਗਤ ਜੀ, ਦੁਨੀਆ ਵਿੱਚ ਸਭ ਤੋਂ ਵੱਡੀ ਕਰਾਮਾਤ ਪਤਾ ਕੀ ਹੈ? ਵੀ ਕਿਸੇ ਕਰਾਮਾਤ ਦੇ ਨਾਲ ਕਿਸੇ ਦਾ ਜੀਵਨ ਬਦਲ ਜਾਵੇ। ਉਹ ਉੱਥੋਂ ਦੀਆਂ ਇਸਤਰੀਆਂ ਗੁਰੂ ਪਾਤਸ਼ਾਹ ਨੂੰ ਕਹਿੰਦੀਆਂ, ਮਹਾਰਾਜ, ਧੰਨ ਹੋ ਤੁਸੀਂ, ਤੁਸੀਂ ਸਾਡਾ ਜੀਵਨ ਬਦਲ ਕੇ ਰੱਖ ਦਿੱਤਾ।
ਆਹ ਦੁਨੀਆ ਦੇ ਵਿੱਚ ਛੋਟੀਆਂ-ਮੋਟੀਆਂ ਕਰਾਮਾਤਾਂ ਇੰਨੀਆਂ ਮਾਇਨੇ ਨਹੀਂ ਰੱਖਦੀਆਂ। ਜਿਵੇਂ ਸਾਧ ਸੰਗਤ ਜੀ, ਇੱਕ ਵਾਰ ਦੋ ਬੀਬੀਆਂ ਬੈਠੀਆਂ ਸਨ। ਇੱਕ ਬੀਬੀ ਉਹਦੇ ਵਿੱਚੋਂ ਕਹਿੰਦੀ ਵੀ ਸਾਡੇ ਸੰਤਾਂ ਨੇ ਇੱਕ ਮੁਰਗੇ ਨੂੰ, ਮਰੇ ਹੋਏ ਮੁਰਗੇ ਨੂੰ ਜਿਉਂਦਾ ਕਰ ਦਿੱਤਾ। ਹੁਣ ਦੂਜੀ ਬੀਬੀ ਬੈਠੀ ਬੜੀ ਸਿਆਣੀ ਸੀ, ਗੁਰੂ ਘਰ ਨੂੰ ਮੰਨਣ ਵਾਲੀ ਸੀ, ਕਹਿੰਦੀ, ਇਹਦੇ ਵਿੱਚ ਕੀ ਵੱਡੀ ਗੱਲ ਹੈ, ਉਹ ਮੁਰਗੇ ਦਾ ਤਾਂ ਮੁਰਗਾ ਹੀ ਰਿਹਾ, ਪਰ ਸਾਡੇ ਜਿਹੜੇ ਗੁਰੂ ਨੇ, ਉਹ ਤਾਂ ਬੰਦੇ ਨੂੰ ਦੇਵਤਾ ਬਣਾ ਦਿੰਦੇ ਨੇ। ਸਾਡੇ ਮਹਾਰਾਜ ਬੰਦੇ ਦਾ ਜੀਵਨ ਬਦਲ ਕੇ ਰੱਖ ਦਿੰਦੇ ਨੇ। ਪਾਪ ਕਰਨ ਵਾਲਿਆਂ ਨੂੰ ਸੱਚੇ ਰਾਹ ਤੇ ਪਾ ਦਿੰਦੇ ਨੇ। ਭੂਮੀਏ ਚੋਰ ਨੂੰ ਭਗਤ ਭੂਮੀਆ ਬਣਾ ਦਿੰਦੇ ਨੇ। ਸੱਜਣ ਠੱਗ ਨੂੰ ਨਾਮ ਜਪਣ ਵਾਲੇ ਰਸਤੇ ਤੇ ਪਾ ਦਿੰਦੇ ਨੇ। ਕੌਡੇ ਰਾਖਸ਼ ਨੂੰ ਪਰਮਾਤਮਾ ਦਾ ਭਗਤ ਬਣਾ ਕੇ ਬੰਦਗੀ ਕਰਵਾ ਦਿੰਦੇ ਨੇ। ਜਾਦੂ ਟੂਣੇ ਕਰਨ ਵਾਲੀ ਇਸਤਰੀਆਂ ਨੂੰ ਸਿੱਧੇ ਰਾਹ ਤੇ ਪਾ ਕੇ ਕੀਰਤਨ ਕਰਨ ਤੇ ਲਾ ਦਿੰਦੇ ਨੇ। ਸੋ ਸਾਧ ਸੰਗਤ ਜੀ, ਸਭ ਤੋਂ ਵੱਡੀ ਕਰਾਮਾਤ ਦੁਨੀਆ ਦੇ ਵਿੱਚ ਜੇ ਕੋਈ ਹੈ, ਉਹ ਹੈ ਕਿਸੇ ਦਾ ਜੀਵਨ ਬਦਲ ਦੇਣਾ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦ ਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਕੋਈ ਬਹੁਤ ਸਿਆਣੀਆਂ ਗੱਲਾਂ ਕਰਦਾ ਰਵੇ, ਜਿੰਨੇ ਮਰਜ਼ੀ ਵੱਡੇ ਵੱਡੇ ਉਪਦੇਸ਼ ਦੇ ਦੇਵੇ, ਬੰਦੇ ਦਾ ਜੀਵਨ ਨਹੀਂ ਬਦਲਦਾ। ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਕਿਸੇ ਤੇ ਇੱਕ ਨਜ਼ਰ ਹੀ ਕਰ ਦੇਣ, ਉਹਦਾ ਜੀਵਨ ਬਦਲ ਜਾਂਦਾ ਹੈ। ਗੁਰੂ ਮਹਾਰਾਜ ਜੀ ਦੀ ਤਾਂ ਸਿਰਫ ਦ੍ਰਿਸ਼ਟੀ ਹੀ ਕਾਫੀ ਹੈ ਕਿਸੇ ਦਾ ਜੀਵਨ ਬਦਲਣ ਵਾਸਤੇ। ਸੋ ਢਾਕੇ ਦੇ, ਬੰਗਾਲ ਦੇ ਸਾਰੇ ਲੋਕ ਕਹਿੰਦੇ, ਮਹਾਰਾਜ, ਆਪ ਜੀ ਦੀ ਬਹੁਤ ਵੱਡੀ ਕਿਰਪਾ ਹੋਈ ਹੈ। ਆਪ ਜੀ ਨੇ ਇੱਥੇ ਸੰਗਤਾਂ ਨੂੰ ਦਰਸ਼ਨ ਦਿੱਤੇ, ਇੱਥੇ ਦੇ ਲੋਕਾਂ ਦੇ ਜੀਵਨ ਬਦਲਤੇ। ਇੱਥੇ ਦੀਆਂ ਜਿਹੜੀਆਂ ਜਾਦੂਗਰਨੀਆਂ ਸੀ, ਜਿਹੜੀਆਂ ਲੋਕਾਂ ਨੂੰ ਕਦੇ ਭੇਡੂ ਬਣਾ ਦਿੰਦੀਆਂ ਤੇ ਕਦੇ ਲੋਕਾਂ ਨੂੰ ਕੁਝ ਬਣਾ ਦਿੰਦੀਆਂ, ਆਪ ਜੀ ਨੇ ਤਾਂ ਉਹਨਾਂ ਇਸਤਰੀਆਂ ਨੂੰ, ਉਹਨਾਂ ਜਾਦੂਗਰਨੀਆਂ ਨੂੰ ਸਿੱਧੇ ਰਾਹ ਤੇ ਪਾ ਦਿੱਤਾ। ਮਹਾਰਾਜ, ਸਾਡੇ ਵਾਸਤੇ ਤੁਸੀਂ ਮੁਕਤੀ ਦਾਤੇ ਹੋ। ਸਾਡੀ ਇੰਨੀ ਭੈੜੀ ਮੱਤ ਸੀ, ਤੁਸੀਂ ਸਾਨੂੰ ਬਹੁਤ ਚੰਗੇ ਰਸਤੇ ਪਾ ਦਿੱਤਾ, ਨਾਮ ਜਪਣ ਦੇ, ਪਰਮਾਤਮਾ ਦੇ ਰਾਹ ਤੇ ਪਾ ਦਿੱਤਾ। ਸਾਧ ਸੰਗਤ ਜੀ, ਸੰਗਤ ਵਿੱਚ ਬਹੁਤ ਸਾਰੇ ਇਹੋ ਜਿਹੇ ਵੀ ਹੋਣਗੇ ਜਿਨ੍ਹਾਂ ਦਾ ਪਹਿਲਾ ਜੀਵਨ ਕੁਝ ਹੋਰ ਹੋਵੇਗਾ, ਪਰ ਜਦੋਂ ਉਹਨਾਂ ਨੇ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਸਿਰ ਰੱਖ ਦਿੱਤਾ, ਉਦੋਂ ਉਹਨਾਂ ਦਾ ਜੀਵਨ ਬਦਲ ਗਿਆ। ਹੁਣ ਸਾਧ ਸੰਗਤ ਜੀ, ਢਾਕੇ ਬੰਗਾਲ ਦੀ ਸੰਗਤ ਦਾ ਗੁਰੂ ਮਹਾਰਾਜ ਜੀ ਦੇ ਨਾਲ ਇੰਨਾ ਪ੍ਰੇਮ ਬਣ ਗਿਆ, ਸਾਰੀ ਉੱਥੋਂ ਦੀ ਸੰਗਤ ਕਹਿੰਦੀ, ਮਹਾਰਾਜ, ਤੁਸੀਂ ਮੁਕਤੀ ਦਾਤੇ ਹੋ, ਇੱਥੋਂ ਨਾ ਜਾਓ, ਤੁਸੀਂ ਸਾਰਾ ਸਮਾਂ, ਸਾਰੀ ਜ਼ਿੰਦਗੀ ਇੱਥੇ ਹੀ ਰਹੋ, ਇੱਥੋਂ ਨਾ ਜਾਓ। ਮਹਾਰਾਜ ਢਾਕੇ ਦੀਆਂ ਸੰਗਤਾਂ ਨੂੰ ਕਹਿੰਦੇ, ਅਸੀਂ ਇੱਥੇ ਹੀ ਹਾਂ। ਮਹਾਰਾਜ ਕਹਿੰਦੇ, ਤੁਸੀਂ ਇੱਕ ਕੰਮ ਕਰਨਾ ਹੈ, ਉਹ ਹੈ ਮੁਖ ਤੋਂ ਨਿਤ ਵਾਹਿਗੁਰੂ ਵਾਹਿਗੁਰੂ ਜਪਣਾ। ਗੁਰੂ ਮਹਾਰਾਜ ਜੀ ਨੇ ਗੁਰਮੰਤਰ ਦਿੱਤਾ। ਹੁਣ ਉੱਥੋਂ ਦੀਆਂ ਜਦੋਂ ਸਾਰੀਆਂ ਸੰਗਤਾਂ ਚਰਨ ਪੌਲ ਲੈ ਕੇ ਸਿੱਖ ਬਣ ਗਈਆਂ ਤਾਂ ਗੁਰੂ ਮਹਾਰਾਜ ਜੀ ਨੇ ਉਹਨਾਂ ਨੂੰ ਗੁਰਮੰਤਰ ਦਿੱਤਾ ਤੇ ਆਖਿਆ, ਜ਼ਿੰਦਗੀ ਦੇ ਵਿੱਚ ਕੋਈ ਵੀ ਮੁਸ਼ਕਲ ਆਵੇ ਤਾਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰ ਲਿਓ। ਮਹਾਰਾਜ ਕਹਿੰਦੇ, ਮਨ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। ਇੱਕ ਤਾਂ ਵਾਹਿਗੁਰੂ ਗੁਰਮੰਤਰ ਨੂੰ ਨਾ ਵਿਸਾਰਨਾ, ਉਹ ਨਿਤ ਕਰਨਾ, ਤੇ ਦੂਸਰਾ ਕਦੀ ਵੀ ਮੁਸ਼ਕਲ ਆਵੇ ਤਾਂ ਕੜਾਹ ਪ੍ਰਸ਼ਾਦ ਦੀ ਦੇਗ ਕਰਨੀ। ਮਨ ਦੀਆਂ ਤੁਹਾਡੀਆਂ ਹਰੇਕ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। ਸਾਧ ਸੰਗਤ ਜੀ, ਕੜਾਹ ਪ੍ਰਸ਼ਾਦ ਦੀ ਦੇਗ ਕਰਨੀ ਕੋਈ ਛੋਟੀ ਮੋਟੀ ਗੱਲ ਨਾ ਸਮਝਿਓ। ਅਸਲ ਵਿੱਚ ਅਸੀਂ ਆਪਣੀ ਮਰਿਆਦਾ ਵਿੱਚ ਨਹੀਂ ਰਹਿੰਦੇ। ਗੁਰੂ ਮਹਾਰਾਜ ਜੀ ਦੇ ਹੁਕਮਾਂ ਨੂੰ ਜਾਂ ਤਾਂ ਅਸੀਂ ਸੁਣਦੇ ਨਹੀਂ, ਜਾਂ ਅਸੀਂ ਸੁਣ ਲੈਂਦੇ ਹਾਂ ਪਰ ਮੰਨਦੇ ਨਹੀਂ। ਪਰ ਜਦੋਂ ਇੱਕ ਸਿੱਖ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ, ਬਾਣੀ ਪੜ੍ਹ ਕੇ ਤੇ ਗੁਰੂ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਤਰਲਾ ਲੈਂਦਾ ਹੈ ਨਾ, ਤਾਂ ਸਾਧ ਸੰਗਤ ਜੀ, ਵੱਡੇ ਤੋਂ ਵੱਡਾ ਮਸਲਾ ਵੀ ਹੱਲ ਹੋ ਜਾਂਦਾ ਹੈ। ਮਹਾਰਾਜ ਕਹਿੰਦੇ, ਹਰ ਤਰੀਕੇ ਦੀ ਤੁਹਾਡੀ ਕਾਮਨਾ ਪੂਰੀ ਹੋਏਗੀ, ਪਰ ਇੱਕ ਗੱਲ ਚੇਤੇ ਰੱਖਿਓ, ਇਸ ਗੱਲ ਨੂੰ ਨਹੀਂ ਵਿਸਾਰਨਾ, ਉਹ ਹੈ ਪਰਮੇਸ਼ਰ ਦਾ ਨਾਮ ਜਪਣਾ। ਜੇ ਨਾਮ ਜਪੀ ਜਾਓਗੇ ਤਾਂ ਤੁਹਾਨੂੰ ਕੋਈ ਮੁਸ਼ਕਿਲ ਬਣੇਗੀ ਨਹੀਂ। ਸੋ ਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਕਹਿੰਦੇ, ਰੋਜ਼ ਸਤ ਸੰਗਤ ਕਰਨੀ। ਜਦੋਂ ਰੋਜ਼ ਸਤ ਸੰਗਤ ਕਰੋਗੇ ਤਾਂ ਤੁਹਾਡੇ ਹਿਰਦੇ ਤੋਂ ਜਿਹੜੀ ਮੈਲ ਹੈ ਉਹ ਉਤਰੇਗੀ, ਉਹ ਦੂਰ ਹੋਏਗੀ। ਸਾਧ ਸੰਗਤ ਜੀ, ਸੰਗਤ ਕਰਨ ਦਾ ਕੀ ਫਾਇਦਾ ਹੈ, ਇਸ ਗੱਲ ਨੂੰ ਵੀ ਅਸੀਂ ਇੱਥੇ ਸਮਝੀਏ। ਗੁਰੂ ਮਹਾਰਾਜ ਕਹਿੰਦੇ, ਭਾਈ ਸੰਗਤ ਜਦੋਂ ਕਰੋਗੇ ਤਾਂ ਤੁਹਾਡੀ ਮੈਲ ਦੂਰ ਹੋਏਗੀ। ਪਰ ਅਸੀਂ ਆਪਣੇ ਗੁਰੂ ਅਸਥਾਨਾਂ ਤੇ ਆਸ-ਪਾਸ ਕੀ ਵੇਖਦੇ ਹਾਂ ਵੀ ਕਈ ਲੋਕ ਤਾਂ ਗੁਰੂ ਘਰ ਆ ਕੇ ਸੰਗਤ ਤਾਂ ਕਰਦੇ ਨੇ, ਪਰ ਬਾਹਰ ਜਾ ਕੇ ਜਦੋਂ ਕੰਮ ਕਰਦੇ ਨੇ ਤਾਂ ਉਹਨਾਂ ਦੀ ਮੈਲ ਦੂਣੀ ਤਿਗਣੀ ਹੋਈ ਜਾਂਦੀ ਹੈ। ਸੰਗਤ ਕਰਕੇ ਜਿਹੜੀ ਮੈਲ ਘਟਣੀ ਸੀ ਉਹ ਤਾਂ ਸਗੋਂ ਦੂਣੀ ਤਿਗਣੀ ਵੱਧ ਗਈ। ਹੁਣ ਇਹਦਾ ਕਾਰਨ ਕੀ ਹੈ? ਅਸਲ ਵਿੱਚ ਅਸੀਂ ਸਿੱਖ ਬਣ ਕੇ ਸੰਗਤ ਨਹੀਂ ਕਰਦੇ, ਅਸੀਂ ਤਾਂ ਮੁਖੀ ਬਣ ਕੇ ਸੰਗਤ ਕਰਦੇ ਹਾਂ, ਸਿਆਣੇ ਬਣ ਕੇ ਕਰਦੇ ਹਾਂ। ਸਾਧ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਜੀ ਨੂੰ ਸਿੱਖਾਂ ਨੇ ਇੱਕ ਸਵਾਲ ਪੁੱਛਿਆ ਸੀ, ਮਹਾਰਾਜ, ਇਕੱਲੇ ਬਹਿ ਕੇ ਨਾਮ ਜਪਣਾ ਵੱਡਾ ਕਿ ਸੰਗਤ ਵਿੱਚ ਬਹਿ ਕੇ ਨਾਮ ਜਪਣਾ ਵੱਡਾ? ਤਾਂ ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ, ਸਿੱਖੋ, ਤੁਹਾਨੂੰ ਕੀ ਲੱਗਦਾ ਹੈ? ਤਾਂ ਸਿੱਖ ਅੱਗਿਓਂ ਕਹਿੰਦੇ, ਮਹਾਰਾਜ, ਜਦੋਂ ਅਸੀਂ ਇਕੱਲੇ ਬਹਿ ਕੇ ਨਾਮ ਜਪਦੇ ਹਾਂ ਤਾਂ ਸਾਡਾ ਮਨ ਉਦੋਂ ਜ਼ਿਆਦਾ ਇਕਾਗਰ ਹੁੰਦਾ ਹੈ, ਸਾਡੇ ਜਪ ਤਪ ਵਿੱਚ ਵਾਧਾ ਹੁੰਦਾ ਹੈ। ਹੁਣ ਕਈ ਸਿੱਖ ਕਹਿੰਦੇ, ਮਹਾਰਾਜ, ਸਾਨੂੰ ਸਤਸੰਗ ਵਿੱਚ ਕਰਨਾ ਚਾਹੀਦਾ।
ਸਾਰੀ ਸੰਗਤ ਗੁਰੂ ਮਹਾਰਾਜ ਨੂੰ ਕਹਿੰਦੀ, ਮਹਾਰਾਜ, ਹੁਣ ਤੁਸੀਂ ਦੱਸੋ ਵੱਡਾ ਕਿਹੜਾ ਹੈ? ਤਾਂ ਉਦੋਂ ਗੁਰੂ ਅਰਜਨ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਸੋਝੀ ਪਾਈ, ਭਾਈ ਇਕੱਲੇ ਬੈਠ ਕੇ ਨਾਮ ਜਪਣ ਤੋਂ ਸੰਗਤ ਕਰਨੀ ਕਿਤੇ ਵੱਡੀ ਹੈ। ਤੁਸੀਂ ਵੇਖਿਓ ਸਾਧ ਸੰਗਤ ਜੀ, ਕਈ ਲੋਕ ਸੰਗਤ ਵਿੱਚ ਆਣਾ ਪਸੰਦ ਨਹੀਂ ਕਰਦੇ, ਜਾਂ ਕਈ ਕਹਿੰਦੇ ਨੇ ਵੀ ਅਸੀਂ ਘਰੇ ਬਹਿ ਕੇ ਨਾਮ ਜਪ ਲੈਂਦੇ ਹਾਂ, ਅਸੀਂ ਸੰਗਤ ਵਿੱਚ ਆ ਕੇ ਕੀ ਕਰਨਾ। ਪਰ ਨਹੀਂ ਸਾਧ ਸੰਗਤ ਜੀ, ਸਾਧ ਸੰਗਤ ਵਿੱਚ ਆਣਾ ਬਹੁਤ ਜ਼ਰੂਰੀ ਹੈ। ਸਾਧ ਸੰਗਤ ਜੀ, ਇੱਕ ਗੱਲ ਹੋਰ ਚੇਤੇ ਆਉਂਦੀ ਹੈ। ਦਮਦਮੀ ਟਕਸਾਲ ਦੇ ਵਿੱਚ ਜਦੋਂ ਮਹਾਂਪੁਰਖ ਬਾਬਾ ਠਾਕੁਰ ਸਿੰਘ ਜੀ ਹੁੰਦੇ ਸੀ, ਉਦੋਂ ਉੱਥੇ ਜਦੋਂ ਕਥਾ ਹੁੰਦੀ ਸੀ ਤਾਂ ਬਾਬਾ ਜੀ ਇੱਕ ਰਾਊਂਡ ਮਾਰਿਆ ਕਰਦੇ ਸੀ। ਮਹਾਂਪੁਰਖ ਦੇਖਦੇ ਹੁੰਦੇ ਸੀ ਕਿ ਐਵੇਂ ਨਾ ਹੋਵੇ ਕਿ ਕੋਈ ਸਿੰਘ ਕਥਾ ਵਿੱਚ ਨਾ ਗਿਆ ਹੋਵੇ। ਤਾਂ ਬਾਬਾ ਜੀ ਨੇ ਇੱਕ ਕਮਰੇ ਦੇ ਵਿੱਚ ਦੋ ਸਿੰਘਾਂ ਨੂੰ ਬੈਠਿਆਂ ਜਦੋਂ ਵੇਖਿਆ ਤਾਂ ਮਹਾਂਪੁਰਖ ਕਹਿੰਦੇ, ਸਿੰਘੋ, ਤੁਸੀਂ ਕਥਾ ਵਿੱਚ ਕਿਉਂ ਨਹੀਂ ਗਏ? ਤਾਂ ਉਹ ਸਿੰਘ, ਸਾਧ ਸੰਗਤ ਜੀ, ਕੋਈ ਮਾੜਾ ਕੰਮ ਨਹੀਂ ਕਰ ਰਹੇ ਸੀ ਉੱਥੇ। ਉਹ ਸਿੰਘ ਵੀ ਉੱਥੇ ਬੈਠ ਕੇ ਬਾਣੀ ਪੜ੍ਹ ਰਹੇ ਸੀ। ਇੱਕ ਸਿੰਘ ਬੋਲਿਆ, ਬਾਬਾ ਜੀ, ਮੈਂ ਸੁਖਮਨੀ ਸਾਹਿਬ ਦਾ ਪਾਠ ਜ਼ਬਾਨੀ ਕੰਠ ਕੀਤਾ ਹੈ ਤੇ ਇਸ ਪਾਠ ਨੂੰ ਮੈਂ ਦੂਸਰੇ ਸਿੰਘ ਨੂੰ ਸੁਣਾ ਰਿਹਾ। ਮਹਾਂਪੁਰਖ ਇਹ ਗੱਲ ਸੁਣ ਕੇ ਕਹਿੰਦੇ, ਬਹੁਤ ਚੰਗੀ ਗੱਲ ਹੈ, ਲੇਕਿਨ ਇੱਕ ਪਹਾੜ ਤੇ ਇਕੱਲੇ ਬੈਠ ਕੇ ਬੰਦਗੀ ਕਰ ਲਓ, ਨਾਮ ਜਪ ਲਓ, ਬਾਣੀ ਪੜ੍ਹ ਲਓ, ਉਸ ਨੂੰ ਓਨਾ ਫਲ ਨਹੀਂ ਮਿਲਣਾ ਜਿੰਨਾ ਸੰਗਤ ਵਿੱਚ ਮਿਲਣਾ ਹੈ। ਸੋ ਮਹਾਰਾਜ ਬੰਗਾਲ ਦੀ ਸੰਗਤ ਨੂੰ ਕਹਿੰਦੇ, ਰੋਜ਼ ਸ਼ਾਮ ਨੂੰ ਇਕੱਠੇ ਹੋ ਕੇ ਸੰਗਤ ਵਿੱਚ ਬੈਠਿਆ ਕਰੋ। ਤੇ ਬੈਠ ਕੇ ਕਰਨਾ ਕੀ ਹੈ? ਗੱਲਾਂ ਬਾਤਾਂ ਨਹੀਂ ਕਰਨੀਆਂ। ਅੱਜ ਕੱਲ੍ਹ ਸਾਧ ਸੰਗਤ ਦੇ ਵਿੱਚ ਬੈਠ ਕੇ ਲੋਕ ਪਿੱਛੇ ਗੱਲਾਂ ਬਾਤਾਂ ਕਰਦੇ ਨੇ। ਕੋਈ ਫੋਨ ਤੇ ਗੱਲਾਂ ਬਾਤਾਂ ਕਰ ਰਿਹਾ ਹੁੰਦਾ ਹੈ ਤੇ ਕੋਈ ਆਪਸ ਵਿੱਚ ਗੱਲਾਂ ਬਾਤਾਂ ਕਰ ਰਿਹਾ ਹੁੰਦਾ। ਸਾਧ ਸੰਗਤ ਜੀ, ਇਹਦਾ ਵੀ ਬਹੁਤ ਵੱਡਾ ਪਾਪ ਹੈ। ਜੇ ਸੰਗਤ ਵਿੱਚ ਬਹਿ ਕੇ ਸੰਗਤ ਕਰਨ ਨਾਲ ਇੰਨਾ ਵੱਡਾ ਪੁੰਨ ਮਿਲ ਸਕਦਾ ਹੈ, ਇੰਨਾ ਵੱਡਾ ਸੁੱਖ ਮਿਲ ਸਕਦਾ ਹੈ, ਤਾਂ ਸੰਗਤ ਵਿੱਚ ਬਹਿ ਕੇ ਗੱਲਾਂ ਬਾਤਾਂ ਕਰਨ ਨਾਲ, ਦੂਸਰੇ ਦਾ ਧਿਆਨ ਖਰਾਬ ਕਰਨ ਦੇ ਨਾਲ ਪਾਪ ਵੀ ਓਨਾ ਵੱਡਾ ਮਿਲ ਸਕਦਾ ਹੈ। ਸੋ ਇਹ ਗੱਲ ਚੇਤੇ ਰੱਖਿਓ, ਸੰਗਤ ਵਿੱਚ ਬਹਿ ਕੇ ਕਦੀ ਗੱਲਾਂ ਬਾਤਾਂ ਨਹੀਂ ਕਰਨੀਆਂ। ਕਿਸੇ ਦਾ ਧਿਆਨ ਟੁੱਟੇ, ਇਹੋ ਜਿਹਾ ਕੋਈ ਕੰਮ ਨਹੀਂ ਕਰਨਾ। ਸੋ ਮਹਾਰਾਜ ਕਹਿੰਦੇ, ਸੰਗਤ ਵਿੱਚ ਬਹਿ ਕੇ ਨਾਮ ਜਪਣਾ, ਕਥਾ ਕੀਰਤਨ ਸੁਣਨਾ, ਇਹਦੇ ਨਾਲ ਤੁਹਾਡੀ ਮਨ ਦੀ ਮੈਲ ਵੀ ਦੂਰ ਹੋਏਗੀ ਤੇ ਰੁਕਾਵਟਾਂ ਵੀ ਦੂਰ ਹੋਣਗੀਆਂ। ਸੋ ਇਸ ਤਰੀਕੇ ਦੇ ਨਾਲ ਗੁਰੂ ਸਾਹਿਬ ਜੀ ਨੇ ਉੱਥੇ 5 ਦਿਨ ਰਹਿ ਕੇ ਉੱਥੋਂ ਦੀਆਂ ਢਾਕੇ ਦੀਆਂ ਸੰਗਤਾਂ ਨੂੰ ਉਪਦੇਸ਼ ਦਿੱਤਾ। ਤੇ ਮਹਾਰਾਜ ਹੁਣ ਅਖੀਰ ਵਿੱਚ ਕਹਿੰਦੇ ਨੇ ਵੀ ਸਾਨੂੰ ਹੁਣ ਆਗਿਆ ਬਖਸ਼ੋ, ਅਸੀਂ ਹੁਣ ਇੱਥੋਂ ਅਗਾਂਹ ਨੂੰ ਜਾਈਏ। ਕਿਉਂਕਿ ਸਾਧ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਿਸੇ ਥਾਂ ਤੇ ਬਹੁਤਾ ਸਮਾਂ ਨਹੀਂ ਰਹੇ।
ਕਿਉਂਕਿ ਗੁਰੂ ਮਹਾਰਾਜ ਉਪਦੇਸ਼ ਕਰਨ ਵਾਸਤੇ ਨਿਕਲੇ ਸਨ, ਦੁਨੀਆ ਨੂੰ ਤਾਰਨ ਵਾਸਤੇ ਨਿਕਲੇ ਸਨ। ਸੋ ਇਸ ਲਈ ਸਾਰਿਆਂ ਨੇ ਉੱਥੇ ਢਾਕੇ ਦੀਆਂ, ਬੰਗਾਲ ਦੀਆਂ ਸੰਗਤਾਂ ਨੇ ਗੁਰੂ ਸਾਹਿਬ ਜੀ ਨੂੰ ਵਿਦਾਇਗੀ ਦਿੱਤੀ। ਬਹੁਤ ਖੁਸ਼ੀ-ਖੁਸ਼ੀ ਮਹਾਰਾਜ ਜੀ ਨੂੰ ਬੇਨਤੀਆਂ ਕਰਦੀਆਂ ਨੇ ਸੰਗਤਾਂ ਕਿ ਮਹਾਰਾਜ, ਸਾਨੂੰ ਮੁੜ ਦਰਸ਼ਨ ਜ਼ਰੂਰ ਦਿਓ। ਹੁਣ ਬੰਗਾਲ ਤੇ ਢਾਕੇ ਦੀ ਧਰਤੀ ਤੋਂ ਨਿਕਲ ਕੇ ਗੁਰੂ ਸਾਹਿਬ ਜੀ ਦਾ ਹੁਣ ਅੰਦਰਲਾ ਵਿਚਾਰ ਰਾਜੇ ਸ਼ਿਵਨਾਭ ਦੇ ਕੋਲ ਜਾਣ ਦਾ ਹੈ, ਕਿਉਂਕਿ ਰਾਜਾ ਸ਼ਿਵਨਾਭ ਬਹੁਤ ਲੰਬੇ ਅਰਸੇ ਤੋਂ ਗੁਰੂ ਸਾਹਿਬ ਜੀ ਨੂੰ ਬੇਨਤੀਆਂ ਕਰਦਾ ਪਿਆ ਹੈ, ਮਹਾਰਾਜ, ਕਿਰਪਾ ਕਰਕੇ ਮੈਨੂੰ ਦਰਸ਼ਨ ਦਿਓ। ਇਸ ਲਈ ਗੁਰੂ ਮਹਾਰਾਜ ਹੁਣ ਸ਼ਿਵਨਾਭ ਨੂੰ ਦਰਸ਼ਨ ਦੇਣ ਵਾਸਤੇ ਉਹਦੇ ਕੋਲ ਚੱਲੇ ਨੇ। ਸੋ ਇੱਥੇ ਭਾਈ ਬਾਲਾ ਜੀ ਦੱਸਦੇ ਨੇ ਕਿ ਮੈਂ ਅਤੇ ਭਾਈ ਮਰਦਾਨਾ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨਾਲ ਤੁਰੇ ਜਾਂਦੇ ਹਾਂ ਤੇ ਮਹਾਰਾਜ ਜੀ ਨੇ ਰਸਤੇ ਦੇ ਵਿੱਚ ਕੁਝ ਕੁ ਥਾਵਾਂ ਤੇ ਉਪਦੇਸ਼ ਦਿੱਤਾ। ਅਸਲ ਵਿੱਚ ਸਾਧ ਸੰਗਤ ਜੀ, ਹਰ ਥਾਂ ਦਾ ਇਤਿਹਾਸ ਲਿਖਣਾ ਬਹੁਤ ਔਖਾ ਹੈ, ਕਿਉਂਕਿ ਇਤਿਹਾਸ ਹੀ ਬਹੁਤ ਲੰਬਾ ਚੌੜਾ ਹੈ। ਆਪ ਜੀ ਜਿੰਨੀ ਵੀ ਇਹ ਕਥਾ ਸੁਣਦੇ ਹੋ ਸਾਧ ਸੰਗਤ ਜੀ, ਇਸ ਤੋਂ ਇਲਾਵਾ ਵੀ ਬਹੁਤ ਥਾਵਾਂ ਤੇ ਗੁਰੂ ਸਾਹਿਬ ਜੀ ਗਏ ਸਨ ਤੇ ਉੱਥੇ ਉਪਦੇਸ਼ ਦਿੱਤੇ ਸਨ। ਕਈ ਥਾਵਾਂ ਤੇ ਗੁਰੂ ਮਹਾਰਾਜ ਰਾਤ ਵੀ ਰਹੇ ਹੋਣਗੇ, ਕਈ ਥਾਵਾਂ ਤੇ ਸਮਾਧੀ ਲੱਗੀ ਹੋਏਗੀ, ਕਈ ਥਾਵਾਂ ਤੇ ਕੌਤਕ ਵੀ ਕੀਤੇ ਹੋਣਗੇ। ਸੋ ਐਵੇਂ ਗੁਰੂ ਮਹਾਰਾਜ ਬੰਗਾਲ ਦੀ ਧਰਤੀ ਤੋਂ ਨਿਕਲ ਕੇ ਥਾਵਾਂ ਥਾਵਾਂ ਤੇ ਉਪਦੇਸ਼ ਕਰਦੇ ਹੋਏ ਰਾਜੇ ਸ਼ਿਵਨਾਭ ਦੇ ਕੋਲ ਜਾਣ ਦੀ ਤਿਆਰੀ ਕਰਦੇ ਨੇ ਤੇ ਉਸ ਰਸਤੇ ਤੇ ਤੁਰ ਪੈਂਦੇ ਨੇ।